ਸਾਰਾ ਕਹਿੰਨੀ ਹਾਂ ਸੌ ਰੁਪਏ।
ਜੱਗੀ, ਆ ਬੱਕਰੀ ਦਾ ਕਿਵੇਂ ਕਰਾਤਾ ਬਾਈ?
ਇਹ ਬਾਈ ਗਿਆਰਾਂ ਹਜ਼ਾਰ ਦਾ ਹੋਇਆ, ਲਿਖਾਈ ਆਪਦੋ ਆਪਦੀ।
ਗਿਆਰਾਂ ਹਜ਼ਾਰ ਦਾ ਲਿਖਾਈ ਆਪਦੀ।
ਹਾਂ,
ਬਾਈ ਕਿਹੜਾ ਪਿੰਡ ਸੀ ਆਪਣਾ?
ਉਧਰ ਮੂੰਹ ਕਰ। ਕੋਟਕਪੂਰਾ।
ਕੋਟਕਪੂਰਾ। ਲੈ ਵੀ ਕੋਟਕਪੂਰੋਂ ਲੈ ਕੇ ਆਏ ਸੀ। ਕਿੰਨੇ ਨਗ ਲਿਆਂਦੇ ਸੀ ਬਾਈ?
ਤਿੰਨ।
ਤਿੰਨ। ਠੀਕ ਆ ਬਾਈ।
ਆ ਭਰਾ ਨੇ ਸਾਨੂੰ ਫਰਮਾਇਸ਼ ਤੇ ਸੱਦਿਆ ਕਿੱਥੋਂ ਆਉਂਦਾ, ਪੁੱਛ ਲੈ ਰੋਜ਼ ਘਰ।
ਤੇ ਉਹ ਬੱਕਰੀ ਵੇਚਤੀ, ਆਪਾਂ ਬੱਕਰੀ ਤੁਹਾਨੂੰ ਵਿਖਾ ਦਿੰਨੇ ਆ। ਗਿਆਰਾਂ ਹਜ਼ਾਰ ਚ ਕਰਾਤਾ, ਲਿਖਾਈ ਆਪੋ ਆਪਣੀ ਜੱਗੀ ਨੇ ਫਰੀਦਕੋਟ ਬੱਕਰਾ ਮੰਡੀ ਤੇ। ਦੋਸਤੋ, ਸੰਜੂ ਨੇ ਬੱਕਰੀ ਲਈ ਆ ਇਹ। ਲੈ ਵੀ ਦੋਸਤੋ, ਆਹ ਬੱਕਰੀ ਆ, ਤੁਸੀਂ ਦੇਖ ਸਕਦੇ ਹੋ, ਜਿਹਦਾ ਗਿਆਰਾਂ ਹਜ਼ਾਰ ਚ ਸੌਦਾ ਹੋਇਆ।
ਕਿੰਨੇ
ਲੈ ਵੀ,
ਤੂੰ ਆਂਦਾ ਕੀ? ਮੈਂ ਤੈਨੂੰ ਕਹਿੰਦਾ ਜੀ ਤੁਸੀਂ ਰੱਖ ਲਓ, ਮੈਨੂੰ ਪੈਸੇ ਵੀ ਨਾ ਦਿਓ।
ਲੱਗਿਆ ਬਾਈ ਤੂੰ?
ਲੈ ਵੀ ਬਾਈ ਦਾ ਬਹੁਤ ਵੱਡਾ ਬਿਆਨ, ਕਹਿੰਦਾ ਬਾਈ ਕਹਿੰਦਾ ਤੁਸੀਂ ਰੱਖ ਲਓ, ਭਾਵੇਂ ਮੈਨੂੰ ਪੈਸੇ ਵੀ ਨਾ ਦਿਓ।
ਯਾਰ
ਅੱਠ ਹਜ਼ਾਰ ਤੋਂ ਘੱਟ
ਠੀਕ
ਯਾਰ ਕਿੰਨੇ ਆ ਨਾ,
ਨਹੀਂ
ਕਰਦਿਆਂ ਫਿਰ ਹੋਰ ਹੋ ਗਿਆ ਬਾਈ
ਥੋੜਾ ਘਣਾ ਨਰਮ ਹੋ ਜਾ
ਯਾਰ। ਮੈਂ ਉਹਨੂੰ ਕਹੀ ਨਾ ਫਿਰ ਹੀ ਰੱਖ ਲੈ, ਮੈਂ ਪੈਸੇ ਹੀ ਨਹੀਂ ਲੈਂਦਾ।
ਪੈਂ ਦਾ।
ਉਹ ਨਹੀਂ ਨਹੀਂ ਯਾਰ, ਫ੍ਰੀ ਨਹੀਂ ਯਾਰ, ਕਿਉਂ?
ਓ ਪੈਂ ਦਾ ਹੋ ਗਿਆ ਯਾਰ, ਸੱਤ ਹਜ਼ਾਰ ਦਾ ਹੋ ਗਿਆ।
ਹੋ ਗਿਆ ਯਾਰ।
ਹਟ
ਆ ਚੱਕ, ਸਹੀ ਮਾਰੀ ਆ।
ਇਹ ਆ ਤਾਂ ਗੈਣ ਪੈਂਦੇ ਓਏ।
ਹਾਂ ਜੱਗੀ, ਜੱਗੀ ਬੱਚਾ ਕਿਹੜਾ?
ਹਾਂ, ਵਾਜਾਂ ਵੜਦੇ ਆ ਵਾਜਾਂ। ਹੋਰ ਆ
ਮੈਂ ਤੈਨੂੰ
ਉਹ ਡੱਬਾ।
ਵਾਜਾਂ ਵੜਦੇ ਅਸੀਂ ਬੰਦੇ ਦੀਆਂ।
ਲੈ ਵੀ ਦੋਸਤੋ, ਇਹਦਾ ਸੱਤ ਹਜ਼ਾਰ ਦਾ ਸੌਦਾ ਹੋ ਗਿਆ, ਤੁਸੀਂ ਦੇਖ ਸਕਦੇ ਹੋ ਡੱਬੇ ਬੱਕਰੇ ਦਾ।
ਪਾਉਣੇ ਹੁਣ।
ਵੀ ਸਹੀ ਗੱਲ ਆ, ਜੱਗੀ ਵੀ ਫਿਰ ਉਹਦੇ ਅੱਖ ਤੇ ਇੱਕ ਵਾਰੀ ਪਟਾਕਾ ਪਾ ਦਿੰਦਾ।
ਅਸੀਂ ਤਾਂ ਹੌਲੀ ਹੌਲੀ ਪਾਉਣੇ ਸੀ
ਨਹੀਂ, ਮੈਂ ਵੀ ਇਹਨੂੰ ਮੈਂ ਕਹਿਣ ਲੱਗਿਆ ਵੀ ਮੈਂ ਕਿਹਾ ਵਿਚਾਲੇ ਹੀ ਹੋਣਾ ਹੈਗਾ।
ਤੇ ਵਾਜਾਂ ਨਾ ਫੜੀਆਂ ਤੇ ਵਪਾਰ ਕਰਨ ਦਾ ਕੀ ਫਾਇਦਾ।
ਮੈਂ ਬੋਲ ਗਿਆ ਬਈ
ਜੱਗੀ, ਲਿਖਾਈ ਦਾ ਕਿਵੇਂ ਕੀਤਾ?
ਭਾਈ ਤਾਂ ਆਪੋ ਆਪਣੀ ਆ।
ਠੀਕ ਹੈ ਜੀ,
ਆ ਉਧਰ।
ਉਹ ਸਵਾ ਅੱਠ
ਠੀਕ ਆ,
ਚੈੱਕ ਚੈੱਕ ਭਰਾ ਤੈਨੂੰ ਲਾਉਣੇ
ਕੀ ਨਾ ਬਾਈ ਦਾ? ਇਹ ਉਹਦੀ ਆ ਬਾਈ ਦੀ।
ਠੀਕ ਆ ਕਾਲਿਆ,
ਠੀਕ ਹੈ ਬਾਈ, ਠੀਕ ਹੈ,
ਤੋਂ ਲਿਆ ਬਾਈ
ਵਾਜਾਂ ਫੜ ਦਿੰਦਾ ਮੈਂ ਅਗਲੇ ਦੀਆਂ।
ਬਸ ਓਕੇ ਆ ਹੁਣ।
ਇਹ ਜਿਹੜੀ ਤਾੜੀ ਵੱਜੀ ਹੈ ਨਾ, ਹੁਣ ਫੇਰ ਸੌਦਾ।
ਹਾਂ, ਬਸ ਤਾੜੀ ਦਾ ਹੀ ਸਹੀ ਗੱਲ ਆ। ਕਿਹੜਾ ਪਿੰਡ ਸੀ ਬਾਈ ਆਪਣਾ? ਦੀਪ ਸਿੰਘ ਵਾਲਾ। ਤੇ ਜਿਹੜੇ ਬਾਈ ਨੇ
ਛਣੀ ਛਣੀ ਕਾਲੇ ਦੇ ਭਤੀਜੇ ਸਾਰੇ।
ਬਈ ਆਪਣਾ ਕਿਹੜਾ ਸੀਗਾ ਤੁਸੀਂ? ਸ਼ਨੀ ਕੋਠਾ ਗੁਰੂ ਕੇ।
ਕਾਲਾ ਮੈਨੂੰ ਪੁੱਛਿਆ ਸਾਡਾ ਕੋਈ ਆਇਆ ਕਿ ਨਹੀਂ, ਮੈਂ ਕਿਹਾ ਨਹੀਂ ਆਇਆ।
ਠੀਕ ਹੈ ਬਾਈ।
ਇਹ ਅੱਜ ਹੀ ਆਏ ਮੈਨੂੰ ਲੱਗਦਾ ਵਧੀਆ।
ਪਹਿਲੇ ਇੱਧਰ ਆ, ਇੱਧਰ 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 ਨੂੰ।
ਅੱਜ ਤੂੰ ਨਿਕਲ ਕੇ ਵਿਖਾਈ ਤੂੰ।
ਹਾਂ
ਸਹੀ ਗੱਲ।
ਨਿਕਲ ਦੇਣਾ ਹੀ ਨਹੀਂ।
ਖੜਕਾ ਸੁਣਨਾ ਚਾਹੀਦਾ।
ਹਾਂ ਜੱਗੀ, ਹੁਣ ਸਹੀ ਗੱਲ ਆ, ਅੱਗੇ ਵਾਂਗੂ ਪਟਾਕਾ ਪਵੇ।
ਜੱਗੀ
ਗੁੱਟ ਛੱਡਣਾ ਨਹੀਂ ਜੇ, ਫੜ ਲਓ।
ਹਾਂ,
ਗੱਲ ਸੁਣ ਲੈ ਮੇਰੀ, ਜੇ ਤਾਂ ਭਰਾਵਾਂ ਦੀ ਇੱਜ਼ਤ ਕਰੇਗਾ, ਇੰਨੇ ਖੜੇ ਆ ਪੰਚਾਇਤ, ਆਪਾਂ ਤੈਨੂੰ ਕੱਚੀ ਗੱਲ ਨਹੀਂ ਕਹਿੰਦੇ ਹਨਾ ਬਈ। ਉਹਨੇ ਵਿਚਾਰੇ ਰੋਟੀ ਬਣਿਆ ਫੜ
ਗਰੀਬ ਬੰਦਾ ਵੀ
ਪੰਜਾ ਦੇ ਕਰਤੇ ਓਏ। ਚੱਲ ਚੱਲ ਓ ਗਾੜੀ ਪੈਸੇ ਓ
ਸਹੀ ਆ, ਸਹੀ।
ਬਸ ਠੀਕ ਆ
ਗਿਣ ਯਾਰ, ਤੈਨੂੰ ਕਾ ਗੱਤੇ ਗਣ ਯਾਰ, ਗੱਤੇ ਨੂੰ ਕਰ ਕਰ ਹੋ ਕਰ
ਸਹੀ ਹੈ, ਸਹੀ ਹੈ।
ਯਾਰ ਤਾਂ ਮੈਂ
ਲਿਆ ਕਰ ਹੋ ਗਏ ਯਾਰ, ਨਹੀਂ ਮੋੜਦਾ ਆਪਣਾ।
ਮੋੜਦਾ ਹੀ ਨਹੀਂ ਆਪਣਾ। ਸਹੀ ਹੈ, ਸਹੀ ਹੈ।
ਹੋ ਗਏ ਹੋ ਗਏ ਇਕਵੰਜਾ ਹਜ਼ਾਰ ਦੇ ਵੀ ਚਾਰ ਨਾਲ।
ਜੱਗੀ, ਕਿੰਨੇ ਚ ਕਰਾਤਾ? ਇਕਵੰਜਾ ਦੇ ਚਾਰੇ।
ਹਾਂ, ਚਾਰੇ
ਠੀਕ ਆ। ਲੈ ਬਈ ਨਗ ਵਿਖਾ ਦੀ ਬਾਈ ਮਾੜੇ ਕਿਹੜੇ ਆ।
ਆ ਵੇਖ ਲਾ
ਨਾਗ ਵੇਖ ਲੈ
ਹਾਂ, ਇਕਵੰਜਾ ਹਜ਼ਾਰ ਚ ਮੜਾ ਬਾਈ ਨਾਗ ਵਿਖਾ ਦੀ ਮਾੜੇ ਇਹਨਾਂ।
ਰੋਟੀ ਮਾਰੇ ਫਿਰਦਾ ਜੇ ਅਗਲੇ ਨੂੰ ਬਚੇ ਨਾ।
ਦਾ ਚੱਲੀ ਜਾਂਦਾ, ਮੈਂ ਤੁਹਾਨੂੰ ਦੱਸਤੀ ਗੱਲ।
ਲੈ ਵੀ ਦੋਸਤੋ,
ਨੰਨੂ ਬਹਿ ਗਿਆ ਜੇ, ਬਹਿ ਗਿਆ ਥੱਲੇ, ਪਤਾ ਨਹੀਂ ਕੀ ਗੱਲ ਹੈ।
ਹਾਂ,
ਦੋ ਆ ਬੱਚੇ ਆ,
ਸਾਰੇ
ਹਾਂ,
ਤੁਸੀਂ ਦੇਖ ਸਕਦੇ ਹੋ,
ਆਂਡੇ ਇਕਵੰਜਾ
ਕਿੰਨੇ ਨੂੰ ਵੇਖ ਗਏ ਜੀ?
ਇੱਕ ਆ,
ਹਜ਼ਾਰ ਦੇ ਜੋੜਾ, ਚਾਰੇ ਇਕਵੰਜਾ ਹਜ਼ਾਰ ਦੇ ਬਸ।
ਇਕਵੰਜਾ ਹਜ਼ਾਰ ਇਕਵੰਜਾ ਹਜ਼ਾਰ।
ਆ ਚਾਰੇ
ਇੱਕ ਆ ਬੈਠਾ ਜੀ ਬੱਕਰਾ, ਤਿੰਨ
ਇੱਕ ਆ ਬੱਕਰਾ। ਠੀਕ ਆ,
ਹੋਰ ਹੀ ਵਿਖਾ
ਪੱਠਾਂ।
ਇਕਵੰਜਾ ਹਜ਼ਾਰ ਦੇ ਹੋ ਗਏ ਬਈ ਇਹ ਚਾਰੇ।
ਸਕਦੇ ਆ।
ਚੱਲ ਖੋਲ।
ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ ਚੰਗੇ ਸੌਦੇ ਹੁੰਦੇ ਨੇ।
ਇੱਕ ਆ ਬੱਕਰਾ
ਇੱਥੇ ਕਰ ਦਿੰਨੇ ਆ, ਖੁਰਲੀ ਇੱਥੇ ਕਰ ਦਿੰਨੇ ਆ।
ਕਰ ਲਾਂ ਕਰ ਲਾਂਗਾ ਇੱਥੇ ਤੇਰੀ ਆ।
ਹਾਂ, ਹੁਣ ਸਹੀ ਗੱਲ ਆ, ਤੇਰੀ ਆ।
ਤੂੰ ਆਦੇ ਸਾਂਭ ਲਾ ਯਾਰ।
ਲਿਖਾਈ ਆਪੋ ਆਪਣੀ ਇਕਵੰਜਾ ਹਜ਼ਾਰ ਚ ਬਾਈ।
ਰੁਪਏ ਦੋਸਤੋ ਸੌਦਾ ਹੋ ਗਿਆ।
ਹੂੰ ਇਹ ਖਾਰੇ ਵਾਲੇ ਮੁੰਡੇ ਨੇ ਲਏ ਆ।
ਖੋਲੋ ਬਾਈ ਆਪਦੇ ਬੱਕਰੇ ਖੋਲ ਲੋ।
ਤੂੰ ਫਿਰ ਖਿੱਲਾਂ 'ਚ ਭੁੱਜ ਗਿਆ ਤਾਂ ਫਿਰ ਰਾਜੀ ਰਾਜੀ।
ਇਹ ਦੋ ਪੱਠਾਂ, ਇੱਕ ਬੱਕਰੀ ਆ ਤੇ ਇੱਕ ਬੱਕਰਾ ਦੋਸਤੋ।
ਉਹ ਜ਼ਿਆਦਾ ਆ ਹੀ ਜਾਂਦਾ।
ਤੂੰ ਤਾਂ ਹੁਣ ਕੱਲਾ ਬਗਾਨਾ ਭਾਲਦਾ, ਭੁਜੀਆ ਕਿਹਦੇ ਘਰੇ ਜਾਵੇ।
ਲੈ ਵੀ।
ਕਰ ਦਿਆਂ ਕੀ ਲਾਇਆ ਤੂੰ? ਮੈਂ ਤਾਂ ਸੱਤ ਹਜ਼ਾਰ ਲਾਇਆ। ਹਾਂ, ਤੂੰ ਗਣੇ ਗਣੇ
ਇਹਨੇ ਬਾਈ ਨੇ ਪਝੱਤਰ ਸੌ
ਮੈਂ
ਮੈਂ ਪਝੱਤਰ ਕੀਤਾ,
ਲਿਆ।
ਤਾਂ ਨਾ ਦਸ ਦੀ ਲੈ।
ਮੈਂ ਪਝੱਤਰ ਕੀਤਾ ਸੀ ਯਾਰ।
ਪਝੱਤਰ ਕੀਤਾ। ਪਾਣੀ ਚ ਡਾਂਗਾ ਕੀ ਮੈਨੇ ਪਝੱਤਰ ਲੈ ਲਿਖਾਈਏ ਕਰੋ।
ਉਹ ਭਰਾਵਾ, ਇਹਨਾਂ ਦੇ ਮਾੜੇ ਫਿਰ ਆ ਹੁਣੇ ਬਣਾਏ।
ਕਿੰਨੇ?
ਭੈਣ ਚੋ ਕੀ ਓਏ, ਜਮਾ ਹੀ ਸ਼ਰਮ ਹੈ ਨਹੀਂ।
ਅੱਠ ਹਜ਼ਾਰ ਰੁਪਇਆ ਕਹਦਾ ਇਹਨਾਂ ਨੇ।
ਕੀ ਕਹਿ?
ਚੱਲ ਜਾ ਯਾਰ, ਅੱਠ ਦੀ ਸਾਡੀ ਹੋ ਗਈ, ਜਾ।
ਚਲ ਆ ਦੋ ਸੌ ਘੱਟ ਹੋ ਗਈ ਪਾੜੀ ਆ।
ਲੈ ਉਹ
ਉਹ ਅੱਠ ਦੀ ਹੋ ਗਈ ਸਾਡੀ, ਜਾ ਯਾਰ।
ਪੂਰੇ ਦੀ ਹੋ ਗਈ,
ਭਰਾਵਾ ਖੜੇ
ਉਹ ਹੋ ਗਈ ਫਿਰ ਅੱਠ ਦੀ ਸਾਡੀ,
ਪੂਰੇ ਦੀ ਹੋ ਗਈ, ਚੱਲ ਫਿਰ
ਚੱਲ ਚੱਲ ਹੁਣ ਨਾ, ਹੁਣ ਉਹ
ਫਿਰ ਹੋ ਗਈ ਅੱਠ ਦੀ, ਫਿਰ ਜਾ
ਹੋ ਗਈ।
ਗੱਲੋਂ ਭੱਜਣਾ
ਅੱਠ ਦੀ।
ਖੋਲ ਓਏ ਖੋਲ, ਹੋ ਗਈ ਯਾਰ,
ਜਿਹੜੀ ਜਿਹੜੀ ਆ
ਲੈ ਆਹ ਬੱਕਰੀ ਦਾ ਸੌਦਾ ਕੀਤਾ ਦੋਸਤੋ, ਜੱਗੀ ਨੇ ਸੌਦਾ ਕਰਾਇਆ ਪ੍ਰਵਿੰਦਰ ਤੋਂ।
ਹੋ ਗਈ ਯਾਰ, ਹੋ ਗਈ ਫਿਰ, ਹੋ ਗਈ। ਘੁੱਟ ਦੇ, ਘੁੱਟ ਦੇ, ਘੁੱਟ ਦੇ, ਕੋਈ ਨਹੀਂ ਹੁੰਦਾ। ਘੁੱਟ ਖਾ ਜਾ ਪੈਸੇ।
ਆਖਣਗੇ।
ਆ ਕੀ ਆਖਣਗੇ ਆ ਮਗਰ
ਨੰਨੂ ਫੜ ਓਏ।
ਮੇਰੇ ਲੱਗੇ ਆ ਬੁੱਗਾ।
ਖੜੇ ਦੋ ਸੌ ਘਟਾਈ ਜਾਂਦਾ, ਉਹ ਕੀ
ਪਹਿਲਾਂ ਵੀ ਲਾਇਆ
ਗਾਂ ਦੇਖਣਗੇ ਤੂੰ।
ਆਖਣਗੇ?
ਇਹਨਾਂ ਨੂੰ ਦਵਾਈ ਹੈ ਬੱਕਰੀ ਅੱਠ ਹਜ਼ਾਰ।
ਜਾ ਹੋ ਗਈ,
ਆ ਵੇਖ ਲੈ, ਆ ਪੁੱਛ
ਬਸ ਆਲਾ ਬੰਨ ਯਾਰ, ਆਲਾ ਬੰਨ।
ਫੇਰ ਕੀ ਆਖਣਗੇ ਇਹ? ਆ ਲਾਈ ਜਾਂਦੇ ਆ।
ਹੋ ਗਈ ਫਿਰ। ਚੱਲ ਅਸੀਂ ਉਹਦੀ ਇੱਜ਼ਤ ਕਰਨੇ, ਗਰੀਬ ਬੰਦਾ ਬੱਕਰੀ ਮਰ ਗਈ ਯਾਰ, ਪਹਿਲੇ ਗੜੇ ਦਾ ਧੱਕਾ ਹੋ ਗਿਆ।
ਹੋਰ ਰੌਲਾ ਹੈ ਉਹਦੇ ਨਾਲ ਤੱਕ।
ਰਾਜੀ ਨੂੰ ਦਵਾਉਂਦੇ ਆ।
ਉਹ ਰਾਜੀ ਦੇ ਦੇ ਫਿਰ ਰਾਜੀ
ਹਾਂ, ਉਹਨੂੰ ਦਵਾਉਣੇ ਆ।
ਤੇ ਰਾਜੀ ਆ, ਰਾਜੀ ਲੱਗਿਆ ਤੋਂ ਘੱਟ ਕਿਵੇਂ ਦੇ ਦਈਏ?
ਲੱਗਿਆ ਦੀ ਕਦੇ
ਅੱਠ ਦੇ ਤਾਂ ਫਿਰ ਅੱਠ।
ਲੈ ਵੀ ਰਾਜੀ ਨੂੰ ਬੱਕਰੀ ਦਿੱਤੀ ਆ।
ਲਿਖਾਈ ਰਾਜੀ
ਆ ਲੈ ਭਾਈ,
ਰਾਜੀ
ਉਹ ਦੇ ਦੇ ਯਾਰ, ਉਹ ਦੇ ਦੇ।
ਬਾਲਾ ਧੱਕਾ
ਬਈ ਆ ਰਾਜੀ ਨੂੰ ਦਿੱਤੀ ਹੈ ਬੱਕਰੀ।
ਲਿਖ ਦੇ ਲੈ।
ਘਾਟਾ ਪੈ ਗਿਆ ਰਾਜੀ ਨੂੰ, ਘਾਟਾ ਪੈ ਗਿਆ ਯਾਰ, ਫੇਰ ਕੋਈ ਰਾਇ ਨਹੀਂ ਗਾ ਯਾਰ, ਦੇ ਦੇ
ਨਹੀਂ ਨਹੀਂ ਕੋਈ ਨਹੀਂ।
ਨਹੀਂ, ਉਹਦੇ ਵਾਸਤੇ ਕਰੀ ਜਾਂਦਾ ਸੀ ਮਸਾਂ ਤਾਂ
ਹਾਂ
ਓਏ ਦੇ ਦੀ ਰਾਜੀ ਤੈਨੂੰ ਬੱਕਰੀ।
ਯਾਰ।
ਲੈ ਵੀ ਰਾਜੀ ਨੂੰ ਕਹਿੰਦੇ ਵੀ ਕੋਈ ਚੱਕਰ ਨਹੀਂ, ਥੋੜਾ ਜਿਹਾ ਘਾਟਾ ਪਿਆ ਸੀਗਾ ਬਾਈ ਨੂੰ ਰਾਜੀ ਨੂੰ, ਤੇ ਰਾਜੀ ਨੂੰ ਆ
ਖੋਲ ਕੋਠੀ ਅੰਮ੍ਰਿਤਸਰ ਵਾਲੀ ਓਏ।
ਸੰਜੂ ਦੇ ਨਾਂ ਤੇ ਕੱਟ ਯਾਰ, ਸੰਜੂ ਦੇ ਨਾਂ ਤੇ ਕੋਈ ਨਾ, ਸੰਜੂ ਦੇ ਨਾਂ ਤੇ ਕੱਟ ਕੱਟਦੇ ਹਾਂ।
ਬੱਕਰੀ ਦਵਾਤੀ ਆ। ਲੈ ਵੀ ਤੁਸੀਂ ਦੇਖ ਸਕਦੇ ਹੋ ਆ ਬੱਕਰੀ ਆ। ਜੱਗੀ ਕਿਵੇਂ ਕਰਾਤਾ ਬਾਈ ਸੌਦਾ?
ਇਹ ਬਾਈ ਅੱਠ ਹਜ਼ਾਰ ਦੀ ਲਿਖਾਈ ਆ ਦੋ ਆਪਦੀ।
ਬਾਈ ਦਾ
ਅੱਠ ਹਜ਼ਾਰ ਚ। ਠੀਕ ਆ। ਤੇ ਬੱਕਰੀ ਕਿਵੇਂ ਬਣੀ ਆ, ਸੂਣ ਵਾਲੀ ਆ ਕਿਵੇਂ ਆ ਬਾਈ?
ਬਈ ਜਮਾ ਖਾਲੀ ਹੈ।
ਜਮਾ ਖਾਲੀ ਆ। ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਇਕੱਠੇ ਹੋਣਾ
ਨਹੀਂ ਸਹੀ ਗੱਲ ਆ ਬਾਈ, ਮੁੜ ਕੇ ਐਵੇਂ ਫਿੱਕ ਪੈਂਦੀ ਆ।
ਪੈਸੇ ਮੇਰੇ ਕੋਲ ਜਮਾ ਹੋ ਗਏ ਤੇਰੇ।
ਹਾਂ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਪੰਦਰਾਂ ਸੋਲਾਂ। ਹਲ ਨਹੀਂ ਯਾਰ, ਇਹਨੂੰ ਆਪਾਂ ਇਹਨੂੰ ਕਹਿ ਸੀਗਾ, ਮੈਂ ਕਿਹਾ ਬਾਈ ਨਗਦ ਤੈਨੂੰ ਦਵਾ ਕੇ ਤੋਰਾਂਗੇ।
ਉਹ ਇਹਦੇ ਚਿਰ ਪਹਿਲਾਂ ਬਹੁਤ ਧੱਕਾ ਹੋ ਗਿਆ।
ਨਿੱਕਿਆ ਮੈਂ ਕਿਹਾ ਬਹੁਤ ਧੱਕਾ ਹੋ ਗਿਆ ਗਰੀਬ।
ਨਹੀਂ ਠੀਕ ਆ। ਲੈ ਵੀ ਮਾਨ ਤਾਨ ਬਾਈ ਕੀਤਾ ਉਹਨਾਂ ਨੇ ਵੀ, ਪ੍ਰਵਿੰਦਰ ਹੋਰਾਂ ਨੇ ਵੀ ਬਾਈ ਰਾਜੀ ਦਾ।
ਚਾਰ ਸੌ
ਲੈ ਵੀ ਰਾਜੀ ਨੂੰ ਆ ਬੱਕਰੀ ਦਵਾਤੀ ਆ ਫਰੀਦਕੋਟ ਬੱਕਰਾ ਮੰਡੀ।
ਆ ਬੱਕਰੀ ਦੋਸਤੋ।
ਹੂੰ
ਅੱਠ ਹਜ਼ਾਰ ਰੁਪਏ ਦਾ ਸੌਦਾ ਦਾ ਫਰੀਦਕੋਟ ਲੱਗਦੀ ਆ।
ਤੇ ਲਿਖਾਈ ਆਪੋ ਆਪਣੀ ਆ ਬਾਈ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ।